ਦਵਿੰਦਰ ਬਾਂਸਲ ਦੇ ਕਾਵਿ ਸੰਗ੍ਰਹਿ ਮੇਰੀਆਂ ਝਾਂਜਰਾਂ ਦੀ ਛਨ ਛਨ ਵਿੱਚੋਂ ਰਚਨਾ ਵਿਦਰੋਹ। ਗੁੱਸਾ ਭੜਕਿਆ ਵਿਦਰੋਹ ਦੀ ਇੱਕ ਹੀ ਚੰਗਿਆੜੀ ਨਾਲ। ਪੁਰਾਤਨ ਵਿਚਾਰਾਂ ਦੀ ਪੀਡੀ ਜਕੜ ਨੂੰ ਤੋੜਦਾ ਹੋਇਆ ਇੱਕ ਸੰਘਰਸ਼ਮਈ ਵਿਚਾਰ ਮੇਰੇ ਮਨ ਵਿੱਚ ਕੁੱਦ ਪਿਆ। ਗੁੱਸਾ ਭੜਕਿਆ ਵਿਦਰੋਹ ਦੀ ਇੱਕ ਹੀ ਚੰਗਿਆੜੀ ਨਾਲ ਪੁਰਾਤਨ ਵਿਚਾਰਾਂ ਦੀ ਪੀਡੀ ਜਕੜ ਨੂੰ ਤੋੜਦਾ ਹੋਇਆ ਇੱਕ ਸੰਘਰਸ਼ਮਈ ਵਿਚਾਰ ਮੇਰੇ ਮਨ ਵਿੱਚ ਕੁੱਦ ਪਿਆ। ਉੱਥੇ ਮੁਸਕਾਨਾਂ ਖਲੇਰਦੇ ਚਿਹਰੇ ਨਹੀਂ ਸਨ, ਸਗੋਂ ਗੁਸੈਲੀਆਂ ਅਤੇ ਘਸੀਆਂ ਪਿੱਟੀਆਂ ਮੰਗਾਂ ਸਨ। ਉੱਥੇ ਮੁਸਕਾਨਾਂ ਖਲੇਰਦੇ ਚਿਹਰੇ ਨਹੀਂ ਸਨ, ਸਗੋਂ ਕੁਸੈਲੀਆਂ ਅਤੇ ਘਸੀਆਂ ਪਿੱਟੀਆਂ ਮੰਗਾਂ ਸਨ। ਉਹ ਇੱਕ ਸੱਖਣਾ ਅਤੇ ਹਨੇਰਾ ਸੀ। ਮੈਨੂੰ ਜਾਪਿਆ ਉਮੀਦਾਂ ਨੂੰ ਜਿਵੇਂ ਬੰਨ ਲੱਗ ਗਿਆ ਹੋਵੇ। ਮੈਨੂੰ ਜਾਪਿਆ ਉਮੀਦਾਂ ਨੂੰ ਜਿਵੇਂ ਬੰਨ ਲੱਗ ਗਿਆ ਹੋਵੇ। ਸ਼ਾਂਤ ਜ਼ਿੰਦਗੀ ਜੰਗ ਦਾ ਇੱਕ ਅਖਾੜਾ ਬਣ ਗਈ। ਮਨਹੂਸ ਦਿਨਾਂ ਨੇ ਮੇਰੀ ਸ਼ਾਨਦਾਰ ਦੁਨੀਆ ਤਹਿਸ ਨਹਿਸ ਕਰ ਦਿੱਤੀ। ਸ਼ਾਂਤ ਜ਼ਿੰਦਗੀ ਜੰਗ ਦਾ ਇੱਕ ਅਖਾੜਾ ਬਣ ਗਈ। ਮਨਹੂਸ ਦਿਨਾਂ ਨੇ ਮੇਰੀ ਸ਼ਾਨਦਾਰ ਦੁਨੀਆ ਤਹਿਸ ਨਹਿਸ ਕਰ ਦਿੱਤੀ। ਸਮ੍ਰਿਤੀਆਂ ਨੇ ਮੇਰੇ ਮਨ ਦੀ ਦਹਿਲੀਜ਼ ਉੱਤੇ ਦਸਤਕ ਦਿੱਤੀ। ਸਮ੍ਰਿਤੀਆਂ ਨੇ ਮੇਰੇ ਮਨ ਦੀ ਦਹਿਲੀਜ਼ ਉੱਤੇ ਦਸਤਕ ਦਿੱਤੀ। ਭਾਵਨਾਤਮਕ ਫੱਟਾਂ ਨੇ ਮੇਰੇ ਜਿਸਮ ਉੱਤੇ ਜਕੜ ਮਾਰ ਮੇਰੇ ਦੁਖਦੇ ਅੰਗਾਂ ਨੂੰ ਹੋਰ ਪੀੜਤ ਕਰ ਦਿੱਤਾ। ਭਾਵਨਾਤਮਕ ਫੱਟਾਂ ਨੇ ਮੇਰੇ ਜਿਸਮ ਉੱਤੇ ਜਕੜ ਮਾਰ ਮੇਰੇ ਦੁਖਦੇ ਅੰਗਾਂ ਨੂੰ ਹੋਰ ਪੀੜਤ ਕਰ ਦਿੱਤਾ ਅਤੇ ਮੇਰੇ ਜ਼ਿਹਨ ਵਿੱਚ ਉਬਲ ਰਹੇ ਸਵਾਲਾਂ ਨਾਲ ਮੇਰੇ ਸਿਰ ਵਿੱਚ ਮਾਈਗ੍ਰੇਨ ਦੇ ਹਥੌੜੇ ਵੱਜਣ ਲੱਗੇ ਅਤੇ ਮੇਰੇ ਜ਼ਿਹਨ ਵਿੱਚ ਉਬਲ ਰਹੇ ਸਵਾਲਾਂ ਨਾਲ ਮੇਰੇ ਸਿਰ ਵਿੱਚ ਮਾਈਗ੍ਰੇਨ ਦੇ ਹਥੌੜੇ ਵੱਜਣ ਲੱਗੇ। ਬਿਨਾਂ ਸੂਖਮਤਾ, ਬਿਨਾਂ ਕਿਸੇ ਮੋਹ ਦੇ, ਬਿਨਾਂ ਸੂਖਮਤਾ, ਬਿਨਾਂ ਕਿਸੇ ਮੋਹ ਦੇ, ਬਿਨਾਂ ਮਾਫ ਕੀਤਿਆਂ ਕੀ ਅਸੀਂ ਆਪਸੀ ਨੇੜਤਾ ਦੀ ਭਾਵਨਾ ਦੀ ਉਮੀਦ ਕਰ ਸਕਦੇ ਹਾਂ? ਕੀ ਅਸੀਂ ਆਪਸੀ ਨੇੜਤਾ ਦੀ ਭਾਵਨਾ ਦੀ ਉਮੀਦ ਕਰ ਸਕਦੇ ਹਾਂ?